ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਤੇ ਅੱਜ ਆਪਾਂ ਵੀਡੀਓ ਬਣਾਉਣ ਦੇ ਲਈ ਪਿੰਡ ਧੌਲੇ ਆਏ ਆ ਜੀ, ਤੇ ਇੱਕ ਆਪਾਂ ਤੁਹਾਡੇ ਵਾਸਤੇ ਕਾਫੀ ਕਲਰ ਦੀ ਜਰਸੀ ਲੈ ਕੇ ਆਏ ਆ ਪੰਜਾਬ ਵਾਲੀ, ਵੱਡੇ ਸਾਈਜ਼ ਦੀ ਆ। ਕਦੋਂ ਸੂਈ ਆ ਤੇ ਕਿਹੜਾ ਸੂਆ, ਜੇਰ ਆ ਪਈ ਹੈ ਜੀ ਕੰਪਲੀਟ। ਤੇ ਗੱਲਬਾਤ ਬਾਈ ਨਾਲ ਕਰਾਵਾਂ, ਬਾਈ ਚਮਕੌਰ ਕੋਲੇ ਆਏ ਆ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ ਮੇਰਾ, ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ।
ਹੋਰ ਵੀਰੇ ਚਮਕੌਰ ਠੀਕ ਹੋ? ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਚੁਰਾਨਵੇਂ, ਠੀਕ ਆ ਵੀਰੇ। ਤੇ
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਬਰਨਾਲਾ ਰੋਡ ਦੇ ਧੌਲੇ ਦੇ ਬੜਾ ਮਾਨਸਾ ਰੋਡ ਦੇ ਉੱਤੇ ਆਪਣਾ ਘਰ ਆ, ਪਿੱਛੇ ਆਪਣਾ ਵੀਰੇ ਮਾੜਾ
ਓਕੇ ਜੀ। ਤੇ ਅੱਜ ਆਪਾਂ ਇੱਕ ਨਗ ਦਿਖਾਉਣਾ
ਇੱਕ ਨਾਲ ਖਾਣ ਨਾਲ ਤਾਂ ਬਾਹਰ ਦੇ, ਆਪਾਂ ਤੈਨੂੰ ਪਤਾ ਲੱਗਾ ਸੂਈ ਤਿਆਰ ਤਿਆਰ ਹੀ ਵੇਚਦੇ ਹੁੰਦੇ ਆਪਾਂ ਤਾਂ ਵੀਰੇ।
ਆ ਵੀ ਜਿਹੜਾ ਤਿਆਰ ਹੋ ਜੇ। ਤੇ ਕਦੋਂ ਸੂਈ ਆ ਵੀਰੇ ਚਮਕੌਰ ਇਹ?
ਤੜਕੇ ਨੌ ਦਸ ਵਜੇ ਸੂਈ ਹੈ, ਜੇਰ ਪ੍ਰੋਪਰ ਆ ਪੈਗੀ, ਮਗਰ ਬੱਸੀ ਹੈਗੀ, ਬੱਸੀ ਬਹੁਤ ਸੋਹਣੀ ਦਿੱਤੀ ਹੈ ਦੇਖੀ ਜਰਸੀ, ਦੇਖੀ ਨਿੱਕਾ ਨਿੱਕਾ ਕਾਨਾ ਬਿਸਕੁਟ ਜਿਹੜਾ, ਦੇਖੀ ਨਸਲ ਕੁਆਲਿਟੀ ਦੇਖ ਜਮਾ ਲੈ ਮੁੱਠੀ ਚ ਆਏਗਾ।
ਆਹ ਦੇਖੋ ਜੀ। ਓਕੇ ਜੀ, ਓਕੇ ਓਕੇ। ਹੂੰ ਤੇ ਬਾਕੀ ਚਮਕੌਰ ਇਹਨੂੰ ਕਹਿੰਦੇ ਹਨਾ ਪੰਜਾਬ ਵਾਲੀ ਜਰਸੀ, ਫੁੱਲ ਸਾਈਜ਼ ਆ।
ਪੰਜਾਬ ਵਾਲੀ ਫੁੱਲ ਸਾਈਜ਼ ਦੇ ਵਿੱਚ, ਕੋਈ ਛੋਟੀ ਮੰਨ ਕੇ ਨਾ ਆਵੇ।
ਹੂੰ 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 ਤੋਰਾ ਤਾਰਾ ਕਰਾਓ ਚੈੱਕ।
ਦਿਖਾ ਤੋਰ ਕੇ ਬਾਈ, ਫੁੱਲ ਸਾਈਜ਼ ਦੇ ਵਿੱਚ ਦੇਖੀ।
ਤੇ ਕਿੰਨਾ ਕੁ ਚਮਕੌਰ ਬੋਲਾ ਕੱਢਿਆ ਇਸ ਥੱਲੋਂ?
ਬਈ ਬੜਾ ਮੈਂ ਪੰਜ ਛੇ ਕਿਲੋ ਦੁੱਧ ਕੱਢਿਆ, ਆਪਣਾ ਇਰਾਦਾ ਨਹੀਂ ਸੀ, ਮੀਂਹ ਬੜਾ ਪਈ ਸੀ ਜਦ ਮੈਂ ਹਾਂ ਮੌਸਮ ਖਰਾਬ ਸੀ ਥੋੜਾ ਇੱਧਰ ਲੈ ਜਾ ਤੇ ਫਿਰ ਚਲ ਮੈਂ ਪਾ ਲੈਣਾ ਚੱਲ ਭਰਾ ਨਾਲ ਤੇਰੇ ਨਾਲ ਗੱਲ ਹੋਈ ਸੀ।
ਹਾਂ, ਅੱਜ ਬਾਹਲਾ ਮੌਸਮ ਖਰਾਬ ਹੋਇਆ ਵਾ ਹਨਾ। ਓਕੇ, ਮੈਂ ਤਾਂ ਆਪ ਹੂੰ ਤੇ ਬਾਕੀ ਦਾ ਦੇਖੋ ਜੀ, ਫਸ ਫਸ ਤੁਰਦੀ ਆ, ਬਾਹਰ ਆਪਾਂ ਕੱਢ ਨਹੀਂ ਸਕਦੇ, ਅੰਦਰ ਹੀ ਤੁਹਾਨੂੰ ਚੈੱਕ ਕਰਾਵਾਂਗੇ।
ਮੀਂਹ ਬਾਹਰ ਨਜਾਇਜ਼ ਹਨਾ,
ਤੇ ਆਹ ਦੇਖੋ ਨੇੜ ਤੋਂ ਥਣ ਲੇਵਾ ਕਰੋ ਚੈੱਕ। ਤੇ ਬਾਕੀ ਦੀ ਗੱਲ ਸਾਈਜ਼ ਬਹੁਤ ਹੈਗਾ।
ਸਾਈਜ਼ ਪੂਰਾ ਫੁੱਲ ਸਾਈਜ਼ ਆ ਵੀਰੇ ਦਾ, ਛੋਟੀ ਮੰਨ ਕੇ ਨਾ ਆਵੇ ਜੋ ਕੋਈ ਬੰਦੇ ਨੇ ਲੈਣੀ ਹੋਵੇ ਨਾ।
ਹੂੰ ਸਾਈਜ਼ ਪੂਰਾ ਫੁੱਲ। ਚਮਕੌਰ ਕਿੰਨਾ ਦੁੱਧ ਦੇ ਦੂਗੀ ਅੱਜ ਕੀ ਇਹ?
ਵੀਰੇ ਤੇਤੀ ਬਾਈ ਤੋਂ ਤੇਈ ਕਿਲੋ ਦੁੱਧ ਕੱਢਿਆ ਸੀ, ਪੱਚੀ ਕਿਲੋ ਦੁੱਧ ਦੇ ਦਾ ਹੱਕ ਦੇਖੀ ਲੈ ਵੀ।
ਜਾਇਜ਼ ਗੱਲ ਆ, ਜਿਵੇਂ ਬੱਚੀ ਆ ਹਨਾ।
ਹਾਂ ਹਾਂ ਦੇਖੀ ਤੋਰ ਮੈਂ ਕਹਾ ਹਾਂ ਲੈ
ਆਹ ਦੇਖੋ ਜੀ, ਲੈ ਚਲੋ ਉੱਥੇ ਲੈ ਚਲੋ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਵੱਡੇ ਸਾਈਜ਼ ਦੀ ਆ, ਠੀਕ ਆ ਜੀ।
ਪੂਰੀ ਫੁੱਲ ਸਾਈਜ਼ ਦੇ ਵਿੱਚ ਹੈ, ਪੱਚੀ ਛੱਬੀ ਕਿਲੋ ਮੰਨ ਕੇ ਲੈਣੇ ਬੈਠ ਬਾਈ।
ਹੂੰ ਓਕੇ ਓਕੇ। ਤੇ ਬਾਕੀ ਦੁੱਧ ਵੀ ਫੈਟ ਵਾਲਾ ਪਾਊਗੀ ਹਨਾ।
ਹਾਂ ਹੋਰ ਲੈ ਜਾ। ਫਾਈਟ ਵਾਲੀ ਤੇ ਠੰਡੀ ਸੀਲ ਵਾਲੀ ਹੈ ਬਾਈ ਆ, ਮੂੰਹੋਂ ਸਿੱਗੀ ਆ ਕਰਨਾ ਭਰਾ।
ਲੈ ਚਲੋ ਹੋਰ ਇੱਕ ਵਾਰੀ। ਹੂੰ ਆਹ ਦੇਖੋ ਜੀ, ਅੰਦਰ ਹੀ ਕਰ ਲਿਓ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ, ਭੁੱਖ ਲੈਂਦੀ ਆ ਲੇਵੇ ਨੂੰ ਦੇਖ ਕੇ।
ਦੇਖ ਲੈ ਇੱਧਰ ਆ ਦੇਖੀ ਲਾ ਦੀ ਦੇਖ ਬਈ, ਦੇਖ ਲੂਣਾ ਵਿਖਾਣ ਲੱਗਿਆ ਥੱਲੇ, ਦੇਖੀ ਲੈ।
ਓਕੇ ਜੀ। ਬਾਕੀ ਜਾਤਾਂ ਬਰੀਡਾਂ ਵੀਰੇ। ਹੂੰ ਸੌ ਨਹੀਂ ਇੱਕ ਸੌ ਦੋ ਪਰਸੈਂਟ ਆ ਜੀ ਬੈੜ, ਬਿਲਕੁਲ ਸੂਪ ਵਰਗੀ ਪਈ ਆ।
ਹਾਂ ਬਿਲਕੁਲ ਬਿਲਕੁਲ ਵੀਰੇ।
ਤੇ ਕਾਫੀ ਕਲਰ ਦੀ ਜਰਸੀ ਆ ਗਈ।
ਹਾਂ ਇਹ ਕੰਨ ਮੇਰਾ ਕੰਨ ਦੇਖੀ ਬਿਸਕੁਟ ਜਿਹੇ ਡੜਾ ਕੱਢ।
ਹਾਂ, ਬਾਕੀ ਤਾਂ ਚਮਕੌਰ ਛੋਟੀਆਂ ਮਰੀਆਂ ਹੀ ਦਾ ਜਰਸੀਆਂ ਮਿਲ ਜਾਂਦੀਆਂ, ਐਡੀ ਨਹੀਂ ਮਿਲਦੀ।
ਹਾਂ ਹਾਂ ਇਦਾਂ ਦੀ ਵੱਡੀ ਵੱਡੀ ਘੱਟ ਨਿਕਲਦੀ ਆ ਵੀਰੇ, ਕੋਈ ਵੀ ਆਪਣੇ ਘਰੇ ਆਉਂਦਾ ਭਰਾ ਮੇਰੇ ਵੱਡੀ ਮਿਲੂ ਆਪਣੇ ਘਰ ਦਾ।
ਹੂੰ ਵੱਡੀ ਘੱਟ ਮਿਲਦੀ। ਓਕੇ ਜੀ। ਤੇ ਕਿੰਨਾ ਬੋਲਾ ਕੱਢਿਆ ਜੀ, ਦੁਬਾਰਾ ਫੇਰ ਦੱਸ ਦਿਓ।
ਤੜਕੇ ਪੰਜ ਛੇ ਕਿਲੋ ਤਾਂ ਕੱਢਦਾ ਸੀ ਭਰਾ ਮੇਰਾ ਨਾ, ਦੁਬਾਰਾ ਉਨੀ ਫੇਰ ਭਰ ਗਈ ਠੀਕ ਹੈ।
ਆਹ ਦੇਖੋ, ਲੇਵੇ ਨੂੰ ਕੋਈ ਫਰਕ ਨਹੀਂ ਪਿਆ ਹਜੇ ਵੀ। ਹੂੰ ਤੇ ਬਾਕੀ ਤਾਂ ਫਿਟਿੰਗ ਵਾਲਾ ਕੰਪੀਟੀਸ਼ਨ ਵਾਲੀਆਂ ਬੈੜਾਂ ਵਰਗਾ ਹਵਾਨਾ ਇਹਦਾ।
ਹਾਂ ਬਿਲਕੁਲ ਬਿਲਕੁਲ। ਤੇ ਮਗਰ ਇੱਕ ਬਈ ਇੱਕ ਹੋਰ ਬੈਨੀਫਿਟ ਹੈਗਾ, ਮਗਰ ਵੀ ਬੱਸੀ ਆ, ਆਪ ਤਾਂ ਬੱਸੀ ਹੈਗੀ ਕਿ ਮਗਰ ਵੀ ਬੱਸੀ ਇਹਦੇ ਨਾ, ਬਿਲਕੁਲ ਜਮਾ ਡਿੱਟੋ ਕਾਪੀ ਦੇਖੀ ਲੈ।
ਹੂੰ ਤੇ ਇੱਕ ਲੈ ਵੀ ਆਪਦੇ ਤੇ ਗਈ ਹਨਾ, ਐਚ ਐਫ ਦਾ ਟੀਕਾ ਭਰਾ।
ਇੱਕ ਨਾ ਇੱਕ ਵਿੱਚ ਵੀ ਆਉਂਦਾ ਬਾਹਲੇ ਫੋਨ ਆਉਂਦਾ ਮੈਨੂੰ ਵੀ ਬੱਸੀ ਵਾਲੀ ਭਰਾ ਮੇਰੇ ਗਾਂ ਲੈਣੀ ਹੈ ਕੋਈ।
ਹੂੰ ਠੀਕ ਆ। ਹਾਂ, ਨਹੀਂ ਘਰ ਵਾਲੇ ਬੰਦਿਆਂ ਨੂੰ ਹੁੰਦਾਗਾ।
ਹਾਂ ਬਿਲਕੁਲ ਵੀਰੇ, ਮਾਰ ਦੇ ਸਾਡਾ ਬੱਚਾ ਭਰਾ
ਤੇ ਚਮਕੌਰ ਫਿਰ ਮਾਰੋ ਧਾਰਾ। ਆਹ ਦੇਖੋ ਜੀ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ। ਦੇਖੋ ਵੀਰੋ, ਆਪਾਂ ਬੱਚਾ ਚੁੰਘਾ ਲਿਆ, ਠੀਕ ਆ ਜੀ। ਤੇ ਚਮਕੌਰ ਬੱਚੀ ਵੀ ਨਾ ਹਨਾ ਪੂਰੀ ਇੱਕ ਨੰਬਰ ਆ ਗਈ।
ਬਾਲੀ ਤੇ ਨੰਨੀ ਮੰਨੀ ਬਹੁਤ
ਤੇ ਆਹ ਦੇਖੋ ਥਣ ਥੁਣ ਕਰੋ ਚੈੱਕ। ਤੇ ਧਾਰ ਧੁਰ ਹੋਊਗੀ ਪੂਰੀ ਮੋਟੀ ਵੀਰੇ।
ਬਾਈ, ਰੂ ਵਰਗੀ ਪੋਲੀ ਆ, ਇੱਕ ਨੰਬਰ ਬੱਸੀ ਹੈਗੀ ਆ।
ਹੂੰ ਤੇ ਬਾਕੀ ਦਾ ਕਾਫੀ ਵੀਡੀਓ ਆਪਣੇ ਚੈਨਲ ਤੇ ਬਾਈਆਂ ਦੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੈਨੂੰ ਪਤਾ ਆਪਣਾ ਇੱਕ ਨੰਬਰ ਦਾ ਕੰਮ ਹੋਊ, ਵਾਲਾ ਕੰਮ ਨਹੀਂ ਕਰਦੇ ਆਪਾਂ।
ਹੂੰ ਲੰਮਾ ਸਮਾਂ ਕੰਮ ਕਰਨਾ ਨਾ ਫਿਰ।
ਹਾਂ, ਆਪਣੇ ਉਹ ਵੀ ਭਰਾ ਮੇਰਾ ਤੀਜੀ ਪੀੜ੍ਹੀ ਆ ਆਪਣੀ।
ਹੂੰ, ਆਹ ਦੇਖੋ ਨਹੀਂ ਠੀਕ ਹੈ ਵੀਰੇ, ਓਕੇ ਓਕੇ, ਫਿਰ ਫਰਕ ਹੁੰਦਾ ਨੌਲੇਜ ਦਾ।
ਹਾਂ। ਹਾਂ, ਆਪਾਂ ਬੇਈਮਾਨੀ ਨਹੀਂ ਕਿ ਆਪਣੇ।
ਤੇ ਬਾਕੀ ਤੁਹਾਡਾ ਪਸ਼ੂ ਲੱਤ ਸੜ ਨਾ ਮਾਰੂ ਹਨਾ?
ਨਾ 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 ਨਾ।
ਆਹ ਦੇਖੋ ਜੀ, ਥੱਲੇ ਉਹਦਾ ਨਾ ਜੇ ਆਪਾਂ ਗੱਲ ਕਰ ਲਈਏ, ਜਿਵੇਂ ਇੱਕ ਡਿੱਗੀ ਤੇ ਉਧਰੋਂ ਬੈਂਡ ਚੱਲਦਾ ਹੁੰਦਾ, ਇੱਕ ਉਧਰੋਂ ਚੱਲਦਾ ਹੁੰਦਾ, ਉਹੀ ਕੰਮ ਹੋਇਆ ਪਿਆ।
ਹਾਂ, ਲਾਠੀ ਚਾਰਜ ਵਾਲਾ ਕੰਮ ਨਹੀਂ ਇਹਦਾ।
ਹੂੰ, ਆਹ ਦੇਖੋ ਜੀ, ਮੇਰੇ ਹਿਸਾਬ ਨਾਲ ਆਪਾਂ ਪੰਜ ਪੰਜ ਧਾਰਾਂ ਮਾਰਾਂਗਾ ਤੇ ਬਾਲਟੀ ਨੇੜੇ ਆਉਂਦੀ ਜਾਂਦੀ ਹੈ।
ਦੇਖੀ ਮੋੜ ਦੇ ਕਿਵੇਂ ਸੁੰਦਰ ਸਰਾ ਖੜੀ ਦੇਖੀ ਸਾਈਡ ਕਰ ਦਿਖਾ ਦੇ ਭਰਾ।
ਹੂੰ, ਆਹ ਦੇਖੋ ਜੀ ਕਿਵੇਂ ਖੜੀ ਆ। ਤੇ ਬਾਕੀ ਰੀੜ੍ਹ ਦੀ ਹੱਡੀ ਦੀ ਪੂਰੀ ਮਜ਼ਬੂਤ ਹੈਗੀ ਇਹ।
ਚੌਵੀ ਪੱਚੀ ਕਿਲੋ ਦਾ ਕੋਈ ਮਿਹਨਤ ਨਹੀਂ ਕਰਦਾ ਬੈਠ ਨੂੰ ਬਈ ਯਾਰ।
ਹੂੰ, ਤੇ ਬਾਕੀ ਤਾਂ ਐ ਨਹੀਂ ਹੈਗਾ ਵੀ ਦੋ ਦਿਨਾਂ ਨੂੰ ਇਹ ਸੁੱਕ ਜੇ ਜਾਊਗੀ ਹਨਾ, ਤੇ ਦੁੱਧ ਦੇਣਾ, ਫੈਟ ਜੇ ਹੋਊਗੀ ਪਸ਼ੂ ਦੇ ਅੰਦਰ ਫੇਰ ਦੁੱਧ ਬਾਹਰ ਆਉਣਾਗਾ।
ਹਾਂ ਲੈ ਦੇਖੀ
ਆਹ ਦੇਖੋ ਜੀ ਚਮਕੌਰ, ਥੋੜੀਆਂ ਥੋੜੀਆਂ ਧਾਰਾਂ ਨੇ, ਬਾਲਟੀ ਨੇੜੇ ਆ ਗਈ ਹਨਾ।
ਚੋਣ ਬਣਾ ਲੈ। ਹਾਂ ਲੈ ਮੂੰਹ ਦੀ ਗੱਲ ਦਿਖਾਣਾ ਬਈ ਯਾਰ, ਕਈ ਵਾਰੀ ਬੰਦਾ ਹੁਣ ਲੜਨ ਲੈਣੇ ਹੁੰਦੇ ਲੈ।
ਆਹ ਦੇਖੋ ਜੀ, ਆਹ ਦੇਖੋ ਜੀ, ਕੋਈ ਇਹ ਚ ਤਾਂ ਧੜਕੂ ਨਹੀਂ ਹੈਗਾ। ਤੇ ਧਾਰ ਦੇਖੋ ਨਾ, ਆਹ ਦੇਖੋ ਨਲਕੇ ਨੂੰ ਵਰਦੀ ਆ, ਦੇਖੋ ਪੈਂਦੀਆਂ ਧਾਰਾਂ। ਬਾ ਚਮਕੌਰ ਰੋਕਿਆ ਥੱਲੇ ਤਾਂ ਸੌ ਦੀ ਸੌ ਆ ਨਾ ਵੀਰੇ।
ਚੌਵੀ ਸੌ ਆ ਭਰਾ ਮੇਰੇ ਚ ਚਵਾਈ ਦੀ ਇੱਕ ਨੰਬਰ ਦੇ ਦੁੱਧ ਸੀ ਦੋ ਢਾਈ ਕਿਲੋ ਮਾਰਿਆ ਕੱਢ ਕੇ, ਤੇ ਬੱਸੀ ਨਾਲ ਇੱਕ ਨਾ ਇੱਕ ਫਰੀ ਆ ਭਰਾ ਮੇਰਾ।
ਓਕੇ, ਆਰਾਮ ਨਾਲ, ਆਰਾਮ ਨਾਲ। ਤੇ ਬਾਕੀ ਦਾ ਕੋਈ ਮਸ਼ੀਨ ਤੇ ਚੋਵੇ ਤੇ ਜੇ ਹੱਥੀਂ ਵੀ ਚੋਣੀ ਆ, ਤਿੰਨ ਮਿੰਟਾਂ 'ਚ ਚੋ ਕੇ ਉੱਠ ਖੜੂ।
ਹੱਥ ਵੀ ਆ ਕੇ ਦੇ ਦੂ ਵੀਰੇ ਯਾਰ, ਫੁੱਲ ਫੁੱਲ ਸਾਈਜ਼ ਵਾਲੀ ਆ, ਡਰਨ ਵਾਲਾ ਕੰਮ ਨਹੀਂ ਹੈਗਾ।
ਕਰਿਓ ਜੀ ਇੱਧਰ।
ਦੇਖੀ ਲੈ ਪੂਰੀ ਫੁੱਲ ਸਾਈਜ਼ ਵਾਲੀ ਆ ਵੀਰੇ ਲੈ।
ਨਹੀਂ ਨਹੀਂ, ਵੱਡੇ ਸਾਈਜ਼ ਦੀ ਆ ਵੀਰੇ, ਫੁੱਲ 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 ਜਮਾ।
ਦੇਖੀ ਲੈ ਲੇਵਾ ਤੇ ਕਾ ਬੱਚੇ ਮੁਝੇ ਨਾ ਡਰਨਾ ਮੰਨੇ ਬੱਚੀ ਮੁਝੇ ਮੂੰਹ ਨਹੀਂ ਜਿਹੜਾ ਵੀ।
ਆਹ ਦੇਖੋ ਜੀ, ਨਹੀਂ ਇਹ ਤਾਂ ਵੀਰੇ ਹੁੰਦੀਆਂ ਫੋਟੋਆਂ ਛੋਟਾਂ ਹੀ ਇਹ ਤਾਂ ਮੂੰਹ।
ਹਾਂ ਵੀ ਕਈ ਵਾਰੀ ਅਗਲਾ ਵਹਿਮ ਖਾ ਜੇ।
ਤੇ ਚਲੋ ਚਮਕੌਰ ਸਾਰਾ ਕੁਝ ਜੇਰ ਜੱਪਾ ਡਾਨਾ, ਹੁਣ ਤਾਂ ਅਗਲੇ ਨੇ ਦੁੱਧ ਪਾਉਣਾ ਹਨਾ ਲੈ ਜਾ ਕੇ।
ਹਾਂ ਦੇਖੀ ਮਗਰ ਬੱਸੀ ਆ, ਇੱਕ ਨਾਲ ਇੱਕ ਵੀਰੇ ਮੂਹਰੇ ਸਾਲ ਭਰ ਨੂੰ ਟੀਕਾ ਬਣਾਉਣੀ ਇਹ ਹੋ ਜੂ ਵੀਰੇ ਦਾ।
ਤੇ ਚਮਕੌਰ ਫਿਰ ਕਿੰਨੇ ਪੈਸੇ ਆ ਜਾਇਜ਼ ਬਸ?
ਪਚਾਸੀ ਦੇ ਦਾਂਗੇ ਭਰਾ ਮੇਰਾ।
ਮਾਨਤਾਨ ਤਾਂ ਹੋਊਗਾ
ਬਸ ਜਦੋਂ ਆਪਣੇ ਘਰੇ ਆ ਗਏ, ਜਦੋਂ ਬੰਦੇ ਨੇ ਪਾਣੀ ਡੰਗਾ ਮਾਰੇ ਤਾਂ ਕਹਿੰਦੇ ਕਿ ਜਦੋਂ ਆਪਾਂ ਕਰੀਏ ਪਹਿਲੇ ਫੋਨ ਤੇ ਦੇ ਦਿੰਦੇ ਆਪਾਂ ਬੰਦੇ ਬਸ ਹਾਂ ਹਜ਼ਾਰ ਪੰਦਰਾਂ ਸੌ ਬਣਨਾ।
ਜਿੱਥੇ ਕੋਈ ਹਜ਼ਾਰ ਪੰਦਰਾਂ ਸੌ ਬਣਿਆ ਜਿੱਥੇ ਆਪਾਂ ਦੇ ਦੇਣੀ ਆ।
ਬਾਕੀ ਆਪਣੇ ਨੂੰ ਆਏ ਆ ਵੀ ਰੋਜ਼ ਵੇਚਣੇ ਦੋ ਦੋ ਤਿੰਨ ਤਿੰਨ ਬੱਚੀਆਂ।
ਓਕੇ ਜੀ, ਓਕੇ ਜੀ।
ਤੇ ਦੇਖੀ ਮੂੰਹ ਦੀ ਸਾਈਜ਼ ਦੇਖੀ ਲੈ ਦੇਖੀ।
ਹੂੰ, ਨਹੀਂ ਹੈਗੀ ਆ ਚੀਜ਼ ਆ, ਚੀਜ਼ ਦੇ ਪੈਸੇ ਮੰਗੇ ਜਾਂਦੇ ਆ।
ਹਾਂ ਹਾਂ, ਇਹ ਵੀ ਆਪਾਂ ਕਹੀਏ ਆਪਾਂ ਗਲੇ ਨੂੰ ਘੋੜਾ ਕਹੀਏ, ਉਹ ਗੱਲ ਗਲਤ ਹੋ ਜਾਂਦੀ ਹਨਾ ਨਾ, ਆਪਾਂ ਪਾਣੀ ਡਾਂਗਾ ਮਾਰੀਏ।
ਹਾਂ ਠੀਕ ਆ। ਆ ਮੱਝ ਥੱਲੇ ਕਾਹਨੂੰ ਬੱਛੀ ਛੱਡਣੀ ਆਪਾਂ, ਸਹੀ ਗੱਲ ਆ।
ਹਾਂ ਬਸ ਛੱਡਣੀਆਂ ਸੀ ਠੰਡੀ ਵਾਧੂ ਆ ਬਾਈ ਯਾਰ।
ਓਕੇ ਜੀ,
ਹਾਂ ਤੁਸੀਂ ਚੈੱਕ ਕਰਾ ਦੇ ਭਰਾ ਮੇਰਾ, ਤੇ ਦੋਨੇ ਪਾਸੇ ਗਾੜੀ ਗੂੜੀ ਚੈੱਕ ਕਰਾ ਦੇ, ਬਹੁਤ ਸੋਹਣੀ ਵੱਡੀ ਗਾੜ, ਵਧੀਆ ਗਾੜੀ ਵਾਲੀ ਹੈ।
ਠੀਕ ਆ ਵੀਰੇ, ਓਕੇ ਠੀਕ ਆ ਵੀਰੇ।
ਫੜ
ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ।
ਨਾ ਫੁੱਲ ਫੁੱਲ ਵੀਰੇ
ਤੇ ਚਮਕੌਰ ਪਚਾਸੀ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਬਸ ਦੇ ਕੇ ਤੋਰਾਂਗੇ ਭਰਾ ਮੇਰਾ।
ਤੇ ਬਾਕੀ ਤਾਂ ਵੀਰੇ ਹਨੇਰਾ ਹੋ ਗਿਆ ਹੁਣ, ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਧੰਨਵਾਦ। ਤੇ ਨੰਬਰ ਫੇਰ ਬੋਲ ਦੇ ਵੀਰੇ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਓਕੇ ਵੀਰੇ, ਤੇ ਧੰਨਵਾਦ ਜੀ।